ਜੰਗਲ ਦੇ ਵਿੱਚ ਇੱਕ ਮਹਾਂਪੁਰਸ਼ ਤਪੱਸਿਆ ਕਰਦਾ ਹੁੰਦਾ। ਉਹ ਸੰਤ ਜਦੋਂ ਤਪੱਸਿਆ ਕਰਦਾ ਸੀ ਤਾਂ ਬੜੇ ਚੰਗੇ ਕਰਮ ਕਰਦਾ ਸੀ, ਦਾਨ ਕਰਦਾ ਸੀ ਜਾਂ ਤਪੱਸਿਆ ਕਰਦਾ ਸੀ। ਇਹਨੇ ਬਿਰਧ ਹੋ ਗਿਆ, ਉਹ ਭਾਈ ਹੌਲੀ ਹੌਲੀ ਬਿਰਧ ਹੋ ਕੇ ਉਹ ਸੁਰਗਵਾਸ ਹੋ ਗਿਆ। ਉਹ ਜਦੋਂ ਸੁਰਗਵਾਸ ਹੋ ਗਿਆ ਤਾਂ ਚੰਗਾ ਕਰਮ ਕਰਿਆ ਕਰਕੇ ਉਹਨੂੰ ਦੁਬਾਰੇ ਹੀ ਮਾਨਸ ਦੇਹੀ ਫੇਰ ਮਿਲ ਗਈ, 84 ਤੋਂ ਬਾਹਰ ਹੋ ਗਿਆ। ਉਹਨੇ ਦੁਬਾਰਾ ਜਦੋਂ ਜਨਮ ਲਿਆ, ਕਿਸੇ ਬਾਣੀਏ ਦੇ ਲੈ ਲਿਆ ਘਰੇ। ਬਾਣੀਏ ਦੇ ਔਲਾਦ ਨਹੀਂ ਸੀ ਉੱਥੇ ਭਾਈ। ਜਦੋਂ ਜਨਮ ਲੈ ਲਿਆ ਤਾਂ ਬਾਣੀਏ ਨੇ ਬੜੀ ਖੁਸ਼ੀ ਮਨਾਈ, ਮਹਾਜਨ ਨੇ, ਵੀ ਮੇਰੇ ਬੇਟਾ ਹੋਇਆ। ਬੜੇ ਚਾਵਾਂ ਨਾਲ ਪਾਲਿਆ ਉਹ ਮੁੰਡਾ। ਉਹ ਮਹੰਤ ਦੀ ਦੁਬਾਰੇ ਭਾਈ ਜਿਹੜਾ ਜਾਮਾ ਹੋਇਆ, ਉਹ ਲਾਲੇ ਦੇ ਜਿਹੜਾ ਜਨਮ ਲਿਆ, ਪੁੱਤਰ ਪੈਦਾ ਹੋਇਆ, ਉਹ ਪਿੱਛੇ ਚੋਲਾ ਛੱਡ ਕੇ ਆਇਆ ਤੀ ਮਹਾਂਪੁਰਸ਼ ਦਾ। ਚੱਲ ਭਾਈ ਉਹ ਜਦੋਂ ਚੰਗੀ ਤਰ੍ਹਾਂ ਉਹਦੀ ਸੇਵਾ ਕਰਿਆ ਕਰਨ, ਬੜਾ ਪਾਲਿਆ ਕਰਨ, ਬੜੀ ਮੌਜ 'ਚ ਮੁੰਡਾ ਕੱਲਾ, ਕਿਉਂ ਪਿੱਛੇ ਚੰਗਾ ਕਰਮ ਕਰਿਆ ਵਾ ਸੀ, ਫਿਰ ਚੰਗੇ ਵਾਲੇ ਨੂੰ ਤਾਂ ਚੰਗਾ ਹੀ ਫਲ ਮਿਲਣਾ। ਉਹ ਭਾਈ ਚੰਗੇ ਕਰਮ ਕਰਦਾ ਕਰਕੇ ਉਹਨੂੰ ਚੰਗਾ ਫਲ ਮਿਲਿਆ ਤਾਂ ਬੜਿਆ ਸ਼ੌਂਕ ਨਾਲ ਉਹਨਾਂ ਨੇ ਬੱਚਾ ਪਾਲਿਆ। ਇਹਨੇ ਉਹ ਮੁੰਡਾ ਚੋਬਰ ਹੋ ਗਿਆ। ਜਦੋਂ ਮੁੰਡਾ ਚੋਬਰ ਹੋ ਗਿਆ ਭਾਈ, ਤਾਂ ਇੱਕ ਦਿਨ ਉਹਨੂੰ ਲਾਲਾ ਕਹਿੰਦਾ, ਲੈ ਸ਼ੇਰਾ, ਐਂ ਕਰ, ਆਹ ਫੜ 300 ਰੁਪਈਆ, ਆਪਣੀ ਦੁਕਾਨ 'ਚ ਸੌਦਾ ਨਹੀਂ ਹੈਗਾ, ਸ਼ਹਿਰੋਂ ਸੌਦਾ ਲੈ ਕੇ ਆ ਦੁਕਾਨ ਦੇ ਵਿੱਚ ਪਾਉਣ ਵਾਸਤੇ। ਉਹਨੇ 300 ਰੁਪਈਆ ਫੜਾਤਾ। ਮੁੰਡਾ ਲੈ ਕੇ 300 ਰੁਪਈਆ ਸ਼ਹਿਰ ਨੂੰ ਚੱਲ ਪਿਆ। ਪੈਦਲ ਹੀ ਜਾਂਦੇ ਹੁੰਦੇ ਅੱਗੇ, ਤੁਰਿਆ ਜਾਂਦਾ। ਜਦੋਂ ਉਹ ਗਾਹਾਂ ਬਾਜ਼ਾਰ ਦੇ ਵਿੱਚ ਵੜਿਆ ਤਾਂ ਉੱਥੇ ਇੱਕ ਬਿੱਲੀਆਂ ਵੇਚਦਾ ਫਿਰੇ, ਬਿੱਲੀਆਂ, ਡੱਬ ਖੜੱਬੀਆਂ ਬਿੱਲੀਆਂ। ਉਹਨੂੰ ਬੜੀ ਸੋਹਣੀ ਲੱਗੀ। ਉਹ ਕਹਿੰਦਾ, ਭਾਈ ਇਹ ਕਿੰਨੇ ਦੀ ਦਿੰਨਾ? ਕਹਿੰਦਾ, ਭਾਈ ਇਹ 50 ਰੁਪਈਆਂ ਦੀ ਹੈ। ਕਹਿੰਦਾ, ਚੱਕ 50 ਰੁਪਈਏ, ਮੈਨੂੰ ਦੇ ਕਹਾ। ਉਹਨੇ 50 ਰੁਪਈਆਂ ਦੀ ਬਿੱਲੀ ਲੈ ਲਈ। ਲੈ ਕੇ ਬਿੱਲੀ ਗਾਹਾਂ ਚੱਲ ਪਿਆ। ਗਾਹਾਂ ਜਦੋਂ ਜਾਂਦਾ ਤਾਂ ਗਾਹਾਂ ਇੱਕ ਪਿੰਜਰੇ ਦੇ ਵਿੱਚ ਤੋਤੇ ਨੇ, ਤੋਤੇ ਵੇਚਦਾ ਫਿਰਦਾ, ਬੜੇ ਸੋਹਣੇ ਤੋਤੇ। ਕਹਿੰਦਾ ਹੈ ਜਾਨਵਰ ਬੜਾ ਸੋਹਣਾ ਰੱਖਣ ਵਾਲਾ। ਉਹ ਕਹਿੰਦਾ, ਭਾਈ ਸਾਹਿਬ ਕਿੰਨੇ ਦਾ ਇਹ? ਕਹਿੰਦਾ ਜੀ ਇਹ ਸਣੇ ਪਿੰਜਰਾ 50 ਰੁਪਈਆਂ ਦਾ। ਕਹਿੰਦਾ, ਲੈ 50 ਰੁਪਈਏ, ਇਹ ਮੈਨੂੰ ਦੇ ਦੇ ਇੱਕ ਤੋਤਾ, ਹਾ ਪਿੰਜਰਾ। ਉਹਨੇ ਲੈ ਲਿਆ। ਫਿਰ ਚੱਲ ਪਿਆ। ਫਿਰ ਥੋੜੀ ਜਿਹੀ ਦੂਰ ਗਿਆ ਤਾਂ ਗਾਹਾਂ ਇੱਕ ਜੋਗੀ ਪਟਾਰੀਆਂ ਦੇ ਵਿੱਚ ਸੱਪ ਪਾਏ ਵੇ, ਸੱਪ ਵੇਚਦਾ ਫਿਰੇ। ਉਹ ਕਹਿੰਦਾ, ਕੀ ਵੇਚਦਾ ਭਾਈ? ਕਹਿੰਦਾ, ਮੈਂ ਗੁੱਗਾ ਜਾਹਰ ਪੀਰ, ਕਹਿੰਦਾ ਬਾਬਾ ਜਿਹਨੂੰ ਤੁਸੀਂ ਸੱਪ ਕਹਿੰਦੇ ਹੋ।
ਜ਼ਹਰ ਗੁੱਗਾ ਪੀਰ ਕਹਿੰਦਾ ਭਾਈ ਜਿਹਨੂੰ ਤੁਸੀਂ ਸੱਪ ਕਹਿੰਦੇ ਹੋ ਉਹ ਵੇਚਦਾ। ਕਹਿੰਦਾ ਦਿਖਾ। ਉਹਨੇ ਪਟਾਰੀ ਦਾ ਢੱਕਣ ਚੱਕਿਆ, ਸੱਪ ਖੜਾ ਹੋ ਗਿਆ ਹੈ। ਕਹਿੰਦਾ ਵੀ ਇਹਦੇ ਦਰਸ਼ਨ ਕਰਨੇ ਚੰਗੇ ਆਏ। ਕਹਿੰਦਾ ਇਹਦਾ ਕਹਿੰਦਾ ਜ਼ਹਰ ਗੁੱਗਾ ਪੀਰ ਜੀ ਨੇ। ਕਹਿੰਦਾ ਹੈ। ਕਹਿੰਦਾ ਵੀ ਇਹ ਕਿੰਨੇ ਦਾ? ਕਹਿੰਦਾ ਵੀ ਸਣੇ ਪਟਾਰੀ 50 ਰੁਪਈਆਂ ਦਾ। ਕਹਿੰਦਾ ਇਹ ਵੀ ਦੇ ਦੇ ਮੈਨੂੰ। ਉਹ ਬਾਹਰੋਂ ਸੱਪ ਭਾਈ ਫੜ ਲਿਆਇਆ ਕਰੇ ਜੰਗਲਾਂ ਚੋਂ, ਜੋਗੀ ਉਹ ਵੇਚਦਾ ਹੁੰਦਾ। ਉਹਨੇ ਸੱਪ ਲੈ ਲਿਆ। ਉਹ ਤਿੰਨਾਂ ਚੀਜ਼ਾਂ ਤੇ 150 ਰੁਪਈਆ ਲਾ ਲਿਆ, ਉਹਦੇ ਕੋਲ 150 ਰੁਪਈਆ ਰਹਿ ਗਿਆ। ਤਾਂ ਜਦੋਂ ਗਾਹਾਂ ਗਿਆ ਤਾਂ ਗਰੀਬਾਂ ਦੇ ਬੱਚੇ ਸਿਆਲ ਦਾ ਮਹੀਨਾ ਠੁਰ ਠੁਰ ਕਰਦੇ ਫਿਰਦੇ ਆ, ਪੈਰਾਂ ਤੋਂ ਨੰਗੇ ਐ, ਨਾ ਉੱਤੇ ਕੱਪੜਾ ਐ।
ਅੱਛਾ।
ਉਹ ਭਾਈ 150 ਰੁਪਈਆ ਕਿਸੇ ਦੇ ਤਾਂ ਬੂਟ ਪਵਾਤੇ, ਕਿਸੇ ਨੂੰ ਕੰਬਲ ਲੈਤਾ, ਕਿਸੇ ਦੇ ਝੁੱਗਾ ਲੈਤਾ। ਉਹ 150 ਰੁਪਈਆ ਜਿਹੜਾ ਬਚਿਆ ਸੀ ਉਹ ਗਰੀਬਾਂ ਦੇ ਜਵਾਕਾਂ ਦੇ ਗਲਾਂ 'ਚ ਪਾਇਆ ਆ, ਪੁੰਨਦਾਨ ਕਰਿਆ ਆ, ਘਰੇ ਆ ਗਿਆ।
ਪੁੰਨ ਦਾਨ ਕਰ।
ਲਾਲਾ ਕਹਿੰਦਾ ਆਉਂਦਾ ਮਗਰ ਰੇੜਾ, ਕਹਿੰਦਾ ਸੌਦੇ ਵਾਲਾ। ਕਹਿੰਦਾ ਬਾਈ ਸੌਦਾ ਤਾਂ ਆਜੂ, ਮੈਂ ਜਿਹੜਾ ਸਮਾਨ ਲੈ ਕੇ ਆਇਆ ਬਾਹਲਾ ਕੀਮਤੀ ਹੈ। ਕਹਿੰਦਾ ਕੀ? ਕਹਿੰਦਾ ਮੈਂ ਲਾਇਆ ਆ, ਕਹਿੰਦਾ 300 ਰੁਪਈਆ। ਕਹਿੰਦਾ ਕਾਹਤੇ? ਕਹਿੰਦਾ 150 ਤਾਂ ਮੈਂ ਇਹ ਸਮਾਨ ਤੇ ਲਾਤਾ, 150 ਕਹਿੰਦਾ ਮੈਂ ਗਰੀਬਾਂ ਦੇ ਜਵਾਕਾਂ ਦੇ ਲੀੜਾ ਕੱਪੜਾ ਪਾਇਆ ਆ। ਲਾਲਾ ਘਾਬਰ ਗਿਆ। ਉਹ ਕਹਿੰਦਾ ਮੂਰਖਾ, ਮੈਂ ਤਾਂ ਸੌਦੇ ਬੰਨਿਓ ਉਡੀਕਦਾ, ਕਹਿੰਦਾ ਸੌਦੇ ਤੋਂ ਖੜਾ, ਤੂੰ ਕਹਿੰਦਾ ਸਮਾਨ ਕਹਿੰਦਾ ਹੋਰ ਹੀ ਲੈ ਆਇਆ। ਉਹ ਕਹਿੰਦਾ ਕੁਛ ਨਹੀਂ ਬਾਈ, ਸਮਾਨ ਮੇਰੇ ਕੋਲ ਬਹੁਤ ਕੀਮਤੀ ਹੈ। ਉਹ ਤਾਂ ਬਿੱਲੀ ਨੂੰ ਪਰੇ ਦੁੱਧ ਪਿਆਉਣ ਲੱਗ ਗਿਆ। ਲਾਲਾ ਕਹਿੰਦਾ ਆਹ ਖਾਨੀ ਜਿਹੜਾ ਪਟਾਰੀ ਹੈ ਨਾ, ਇਹ ਕਿਤੇ ਕੁੜੀਆਂ ਕਾੜੀਆਂ ਵਾਲਾ ਸਮਾਨ ਲੈ ਕੇ ਆਇਆ ਵੇਚਣ ਨੂੰ, ਇਹ 'ਚ ਦੇਖਦੇ ਆ ਕੀ ਹੈ। ਉਹ ਜਦੋਂ ਭਾਈ ਉਹਨੇ ਪਟਾਰੀ ਦਾ ਖੋਲ੍ਹਿਆ ਢੱਕਣ, ਸੱਪ ਨੇ ਚੱਕਿਆ ਫਣ, ਲਾਲੀ ਦਾ ਕੂਕ ਮਾਰ ਕੇ ਦੇਹਲੀਆਂ 'ਚ ਵੱਜੀ। ਉਹ ਲਾਲਾ ਭਾਈ ਪੁੜਾਂ ਭਾਰ ਮਗਰ ਡਿੱਗ ਪਿਆ। ਆਹਾ, ਭਾਈ ਘਾਬਰ ਗਿਆ। ਉਹ ਕਹਿੰਦਾ ਮੂਰਖਾ ਮਰਵਾਉਣ ਖਾਤਰ ਲੈ ਕੇ ਆਇਆ ਇਹ, ਨਿਕਲ ਜਾ ਮੇਰੇ ਘਰੋਂ ਸਾਲਿਆ, ਤੈਨੂੰ ਸੌਦੇ ਨੂੰ ਪੈਸੇ ਦਿੱਤੇ ਤੇ ਇਹ ਕਿਹੋ ਜਿਹਾ ਸਮਾਨ ਖਰੀਦ ਕੇ ਲਿਆਇਆ। ਉਹ ਕਹਿੰਦਾ ਆਹ ਬਾਬਾ ਤਾਂ ਸਾਰੇ ਟੱਬਰ ਨੂੰ ਖਤਮ ਕਰ ਦੂ, ਇਹ ਕੀ ਕਰਨਾ? ਕਹਿੰਦਾ ਨਹੀਂ ਬਾਪੂ, ਇਹ ਬਹੁਤ ਕੀਮਤੀ ਚੀਜ਼ ਹੈ। ਕੀ ਕੀਮਤੀ ਚੀਜ਼ ਹੈ? ਲੈ ਜਾ ਮੇਰੇ ਘਰੋਂ, ਇੱਥੇ ਸੜਤਾ ਅੱਧਿਆਂ ਨੂੰ ਮਾਰ ਦੂ ਸੱਪ ਇਹ, ਮੇਰੇ ਘਰੇ ਨਾ ਰਹਿ, ਨਿਕਲ ਜਾ। ਉਹਨਾਂ ਨੇ ਦੇ ਕੇ ਧੱਕੇ ਬਾਣੀਏ ਨੇ ਉਹ ਮੁੰਡੇ ਨੂੰ ਘਰੋਂ ਕੱਢਤਾ। ਉਹ ਤਿੰਨੇ ਚੀਜ਼ਾਂ ਆਪਦੀਆਂ ਚੱਕੀਆਂ, ਬਿੱਲੀ, ਤੋਤਾ, ਸੱਪ। ਉਹ ਮੁੰਡਾ ਚਲਿਆ ਗਿਆ, ਉਹ ਬਾਹਰ ਚਲਿਆ ਗਿਆ। ਸੱਪ ਆਪਦੀ ਆਵਾਜ਼ 'ਚ ਬੋਲਦਾ ਉਹਨੂੰ ਬਾਹਰ ਰੋਹੀ ਬਿਆਬਾਨ ਦੇ ਵਿੱਚ, ਕਹਿੰਦਾ ਵੀ ਤੈਂ ਮੈਨੂੰ ਮੁੱਲ ਲਿਆ, ਲੈ ਹੁਣ ਮੈਂ ਤੇਰਾ ਇੱਕ ਗੁਣ ਕਰਦਾ। ਕਹਿੰਦਾ ਕੀ? ਕਹਿੰਦਾ ਮੈਨੂੰ ਇੱਥੋਂ ਪਟਾਰੀ ਚੋਂ ਕੱਢ ਕੇ ਸੱਟ ਦੇ। ਕਹਿੰਦਾ ਅੱਛਾ। ਕਹਿੰਦਾ ਮੈਂ ਹੋ ਅਰਨੀ ਬਰਨੀ ਐ, ਉਹ ਖੱਡਾਂ ਨੇ, ਮੈਂ ਉੱਥੇ ਜਾਊਂ ਵੜ ਥੱਲੇ ਧਰਤੀ 'ਚ, ਮੈਂ ਉਹ ਖੱਡ 'ਚ ਵੜ ਕੇ ਮੈਂ ਧਰਤੀ 'ਚ ਜਾਊਂ। ਸਾਡਾ ਇੱਕ ਪਤਾਲ ਦੇ ਵਿੱਚ ਕਹਿੰਦਾ ਸਾਡਾ ਨਾਗਾਂ ਦਾ ਇੱਕ ਸਾਡਾ ਕਹਿੰਦਾ ਐਸਾ ਇੱਕ ਸ਼ੇਸ਼ ਨਾਗ ਹੈ, ਕਹਿੰਦਾ ਉਹ ਸਾਡਾ ਬਾਦਸ਼ਾਹ ਹੈ। ਕਹਿੰਦਾ ਮੈਂ ਉਹਦੇ ਕੋਲੇ ਜਾਊਂ। ਕਹਿੰਦਾ ਜੀ ਅੱਛਾ। ਕਹਿੰਦਾ ਉਹ ਫਿਰ ਮੈਨੂੰ ਪੁੱਛੂ ਵੀ ਤੂੰ ਕਿੱਥੋਂ ਆਇਆ? ਮੈਂ ਕਹੂੰਗਾ ਵੀ ਮੇਰਾ ਮਾਲਕ ਇੱਕ ਬਾਹਰ ਬੈਠਾ ਧਰਤੀ ਤੇ। ਉਹ ਮੈਨੂੰ ਕਹੂ ਵੀ ਦਿਖਾ। ਕਹਿੰਦਾ ਮੈਂ ਉਹਨੂੰ ਲੈ ਕੇ ਆਊਂਗਾ। ਅਖੇ ਅੱਛਾ। ਕਹਿੰਦਾ ਫਿਰ ਤੂੰ ਐਂ ਕਰੀਂ, ਕਹਿੰਦਾ ਉਹਨੂੰ ਇਹ ਗੱਲ ਕਹੀਂ, ਉਹਦੀ ਪੂਛ ਫੜ ਕੇ ਵੀ ਜੇ ਮੈਂ ਛੱਡੂੰਗਾ ਇਹਨੂੰ ਤਾਂ ਬਚਨ ਲੈ ਕੇ ਛੱਡੂੰ। ਉਹ ਕਹੂਗਾ ਵੀ ਜਿਹੜਾ ਇਹ ਸਾਡਾ ਸੱਪ ਹੈ, ਇਹ ਸਾਡੇ ਪਰਿਵਾਰ 'ਚ ਹੀ ਰਲੇ, ਇਹਨੂੰ ਲੈ ਕੇ ਨਹੀਂ ਜਾਣਾ, ਇਹ ਸਾਡਾ ਇੱਥੇ ਛੱਡ ਕੇ ਜਾ। ਉਹ ਤੈਨੂੰ ਇਹ ਗੱਲ ਕਹੂ, ਤੂੰ ਐਂ ਕਹੀਂ ਵੀ ਛੱਡਦਾ ਮੈਂ ਜਾਊਂ ਪਰ ਮੈਂ ਬਚਨ ਲਊਂ। ਕਹਿੰਦਾ ਅੱਛਾ। ਕਹਿੰਦਾ ਫਿਰ ਉਹ ਤੋਂ ਬਚਨ ਲੈ ਲਈਂ। ਕਹਿੰਦਾ ਜਦੋਂ ਤੈਂ ਤਿੰਨ ਬਚਨ ਲੈ ਲਏ, ਉਹ ਕਹੂਗਾ ਫਿਰ ਚੰਗਾ ਜਿਹੜਾ ਕੁਛ ਮਰਜ਼ੀ ਲੈ ਲੈ, ਪਰ ਸਾਡੇ ਨਾਗ ਨੂੰ ਸਾਡੇ ਪਰਿਵਾਰ ਦੇ ਵਿੱਚ ਭੇਜ। ਕਹਿੰਦਾ ਫਿਰ ਤੈਨੂੰ ਕਹੂ ਮੰਗ ਜਿਹੜਾ ਕੁਛ ਮੰਗਦਾ ਹੈ। ਕਹਿੰਦਾ ਤੂੰ ਫਿਰ ਉਹ ਤੋਂ ਮਣੀ ਮੰਗ ਲਈਂ, ਮਣੀ ਉਹਦੀ ਬਹੁਤ ਵੱਡੀ ਕੀਮਤ ਹੈ। ਕਹਿੰਦਾ ਅੱਛਾ। ਕਹਿੰਦਾ ਫਿਰ ਮਣੀ ਤਾਂ ਮੈਂ ਮੰਗ ਲੂੰ, ਚੱਲ ਤੂੰ ਵਗ ਜਾਏਗਾ, ਫਿਰ ਉਹ ਤੋਂ ਮੈਂ ਕੰਮ ਕੀ ਲਊਂ, ਉਹ ਮੇਰਾ ਕੀ ਕੰਮ ਸਮਾਰੂਗੀ? ਕਹਿੰਦਾ ਉਹ ਕਹਿੰਦਾ ਐਡਾ ਵੱਡਾ ਕੰਮ ਸਮਾਰੂ। ਉਹ ਤੇਰਾ ਬਾਈ ਕਹਿੰਦਾ 300 ਰੁਪਈਆ, ਕਹਿੰਦਾ ਪੋਚਾ ਲਾ ਕੇ, ਜਲ ਦਾ ਛਿੱਟਾ ਲਾ ਕੇ, ਉੱਥੇ ਲਾ ਕੇ ਚਿਰਾਗ, ਉੱਥੇ ਨਮਸਕਾਰ ਕਰਕੇ ਜਿਹੜੀ ਵੀ ਚੀਜ਼ ਦੀ ਲੋੜ ਹੈ ਤੈਨੂੰ ਉੱਥੇ ਹੀ ਮਿਲਿਆ ਕਰੂਗੀ। ਕੁਛ ਮੰਗ ਲਿਆ ਕਰੀਂ। ਜਲ ਦਾ ਛਿੱਟਾ ਮਾਰਿਆ, ਚਿਰਾਗ ਲਾ ਕੇ ਨਮਸਕਾਰ ਕਰਕੇ ਮੈਨੂੰ ਆਹ ਚੀਜ਼ ਚਾਹੀਦੀ ਹੈ, ਜੋ ਮੰਗੇਗਾ ਸੋਈ ਮਿਲੂ। ਉਹਦੇ ਵਿੱਚ ਐਡਾ ਵੱਡਾ ਗੁਣ ਹੈ। ਕਹਿੰਦਾ ਬਸ ਠੀਕ ਹੈ। ਉਹਨੇ ਪਟਾਰੀ ਖੋਲ੍ਹੀ, ਸੱਪ ਨਿਕਲਿਆ, ਨਿਕਲ ਕੇ ਉਹ ਖੱਡਾਂ ਦੇ ਵਿੱਚ ਜਾ ਕੇ ਵੜ ਗਿਆ, ਪਤਾਲ 'ਚ ਵਗ ਗਿਆ। ਗਿਆ ਭਾਈ ਉਹ ਆਪਦੇ ਬਾਦਸ਼ਾਹ ਨੂੰ ਮਿਲਿਆ। ਕਹਿੰਦਾ ਹਾ ਹਾ ਹਾ, ਕਈ ਦਿਨਾਂ ਮਗਰੋਂ ਆਇਆ ਉਹ। ਕਹਿੰਦਾ ਕਿੱਥੇ ਗਿਆ ਸੀ ਤੂੰ? ਕਹਿੰਦਾ ਬਈ ਮੈਂ ਬਾਹਰ, ਕਹਿੰਦਾ ਇੱਕ ਮੇਰਾ ਮਾਲਕ ਬੈਠਾ ਹੈ, ਮੈਂ ਤਾਂ ਉਹਦੇ ਕੋਲੇ ਸੀ। ਕਹਿੰਦਾ ਬਈ ਤੇਰੀ ਸੇਵਾ ਬੜੀ ਕਰੀ ਉਹਨੇ, ਕਹਿੰਦਾ ਤੇਰਾ ਸਰੀਰ ਅੱਗੇ ਨਾਲੋਂ ਕਾਇਮ ਹੋਇਆ ਵਿਆ। ਉਹ ਸੱਪ ਨੂੰ ਕਹਿੰਦਾ, ਕਹਿੰਦਾ ਮੇਰੀ ਸੇਵਾ ਬੜੀ ਕਰਦਾ ਉਹ। ਕਹਿੰਦਾ ਉਹ ਕਿੱਥੇ ਹੈ? ਕਹਿੰਦਾ ਬਾਹਰ ਬੈਠਾ ਹੈ। ਉਹ ਜਿਹੜਾ ਉਹਨਾਂ ਦਾ ਸ਼ੇਸ਼ ਨਾਗ ਸੀ, ਕਹਿੰਦਾ ਵੀ ਮੈਨੂੰ ਦਿਖਾ ਜਿਹਨੇ ਤੈਨੂੰ ਐਡੀ ਸਾਂਭ ਕਰੀ ਹੈ।
ਅੱਛਾ।
ਕਹਿੰਦਾ ਆ ਜਾ। ਉਹ ਗਿਆ, ਉਹ ਬਾਹਰ ਆ ਗਿਆ ਉਹਦੇ ਮੂਹਰੇ। ਉਹ ਕਹਿੰਦਾ ਭਗਤਾ ਬੜੀ ਸੇਵਾ ਕਰੀ ਹੈ ਤੈਂ। ਉਹ ਸ਼ੇਸ਼ ਨਾਗ ਉਹਨੂੰ ਕਹਿੰਦਾ, ਉਹ ਮੁੰਡੇ ਨੂੰ, ਬਾਣੀਏ ਦੇ ਨੂੰ।
ਅੱਛਾ।
ਕਹਿੰਦਾ ਜੀ ਮੈਂ ਇਹਦੀ ਬੜੀ ਸਾਂਭ ਕਰਦਾ ਰਿਹਾ। ਉਹ ਫਿਰ ਬਾਣੀਏ ਦਾ ਮੁੰਡਾ ਬੋਲਦਾ, ਚੰਗਾ ਫਿਰ ਬਾਬਾ ਜੀ ਹੁਣ ਆਪਾਂ ਇਹਨਾਂ ਨੂੰ ਮਿਲ ਲਏ, ਹੁਣ ਆਪਾਂ ਆਓ ਚੱਲੀਏ। ਉਹ ਸ਼ੇਸ਼ਨਾਗ ਕਹਿੰਦਾ ਵੀ ਨਾ ਨਾ ਨਾ, ਇਹ ਸਾਡੇ ਪਰਿਵਾਰ ਦਾ ਜਾਨਵਰ ਹੈ, ਇਹ ਜੰਗਲੀ ਜਾਨਵਰ ਸਾਡੇ ਪਰਿਵਾਰ ਦੇ ਵਿੱਚੋਂ ਆਇਆ, ਇਹਨੂੰ ਨਾ ਲੈ ਕੇ ਜਾ।
ਹੋਰ ਜਿਹੜਾ ਕੁਛ ਮਰਜ਼ੀ ਹੈ ਮੰਗ ਲੈ, ਉਹ ਦੇ ਦੂੰ ਤੈਨੂੰ ਮੈਂ। ਉਹ ਕਹਿੰਦਾ ਵੀ ਫਿਰ ਮੈਂ ਛੱਡ ਜਾਣਾ, ਫਿਰ ਮੈਨੂੰ ਬਚਨ ਦੇ, ਜਿਹੜੀ ਚੀਜ਼ ਦੀ ਲੋੜ ਹੋਊ ਮੈਂ ਲੈ ਲੂੰ। ਉਹਨੇ ਬਚਨ ਦੇ ਤੇ ਤਿੰਨ ਸ਼ੇਸ਼ ਨਾਗ ਨੇ। ਕਹਿੰਦਾ ਜੋ ਮੰਗੇਗਾ ਸੋ ਦਿਉ, ਪਰ ਮੈਂ ਇਹ ਨਾਗ ਨੂੰ ਮੈਂ ਲੈ ਕੇ ਜਾਊਂ। ਕਹਿੰਦਾ ਜੀ ਠੀਕ ਹੈ। ਕਹਿੰਦਾ ਫਿਰ ਮੈਨੂੰ ਮਣੀ ਦੇ ਦੇ ਇੱਕ ਮਣੀ। ਕਹਿੰਦਾ ਆਹਾ ਹਾ, ਬੜੀ ਕੀਮਤੀ ਚੀਜ਼ ਮੰਗ ਲਈ ਇਹਨੇ। ਕਹਿੰਦਾ ਵੀ ਜੋ ਬਚਨ ਦਿੱਤਾ ਮੈਂ ਦੇਊਂ। ਉਹਨੇ ਉਹਨੂੰ ਮਣੀ ਦੇਤੀ। ਮਣੀ ਦੇ ਕੇ ਕਹਿੰਦਾ ਲਓ ਮਹਾਰਾਜ ਬਾਬਾ ਜੀ, ਆਪਦੀ ਬਿਆਦਰੀ ਨੂੰ ਲੈ ਜਾਓ ਤੁਸੀਂ, ਨਾਗ ਨੂੰ ਲੈ ਜਾਓ। ਉਹ ਲੈ ਗਏ, ਉਹ ਪਤਾਲ 'ਚ ਉਤਰ ਗਏ। ਉਹ ਮਣੀ ਲਈ, ਲੈ ਕੇ ਕਹਿਣ ਲੱਗਿਆ ਵੀ ਆਪਣਾ ਘਰ ਪੂਰਾ ਹੋ ਗਿਆ, ਜਿੰਨੀ ਮਰਜ਼ੀ ਆਪਾਂ ਇਹਦੇ ਨਾਲ ਮਾਇਆ ਬਣਾ ਲਈਏ, ਕੁਛ ਮੰਗ ਲਈਏ, ਫਿਰ ਆਪਾਂ ਇਹ ਜਾਨਵਰਾਂ ਤੋਂ ਵਿਚਾਰਿਆਂ ਤੋਂ ਕੀ ਕਰਾਉਣਾ, ਇਹ ਕਿਉਂ ਕੈਦ ਕਰੇ ਨੇ, ਇਹਨਾਂ ਤਾਂ ਮਾਰਨ ਦੇ ਡਾਰੀ। ਉੱਥੇ ਜੰਗਲ ਦੇ ਵਿੱਚ ਬਿੱਲੀ ਛੱਡਤੀ, ਕਹਿੰਦਾ ਮੌਜਾਂ ਕਰ। ਉਹ ਜੰਗਲ ਦੇ ਵਿੱਚ ਉਹ ਤੋਤਾ ਛੱਡਤਾ, ਕਹਿੰਦਾ ਜਾਓ ਭਗਤੋ ਮੌਜਾਂ ਕਰ। ਮਣੀ ਲੈ ਕੇ ਮੁੜ ਪਿਆ। ਮੁੜਿਆ ਆਉਂਦਾ ਤਾਂ ਇੱਕ ਕੁਟੀਆ ਮਿਲਿਆ ਉਹਨੂੰ ਰਾਹ ਦੇ ਵਿੱਚ ਕਿਤੇ, ਮਹੰਤਾਂ ਦੀ ਕੁਟੀਆ। ਉਹਦੇ ਵਿੱਚ ਇੱਕ ਮਹੰਤ ਬੈਠਾ ਹੈ। ਉਹ ਕੁਟੀਆ ਦੇ ਵਿੱਚ ਚਲਿਆ ਗਿਆ, ਨਮਸਕਾਰ ਕਰੀ ਉਹ ਮਹੰਤ ਨੂੰ। ਕਹਿੰਦਾ ਬਾਬਾ ਜੀ ਪ੍ਰਸਾਦਾ ਹੈ, ਭੁੱਖ ਲੱਗੀ ਹੈ। ਉਹ ਕਹਿੰਦਾ ਭਾਈ ਪ੍ਰਸਾਦਾ ਤਾਂ ਹੁਣ ਮੈਂ ਡਾਲੀ ਕਰਨ ਜਾਊਂਗਾ, ਪਿੰਡ ਇੱਥੇ ਨੇੜੇ ਹੀ ਹੈ। ਕਹਿੰਦਾ ਉਦੋਂ ਛਕ ਲਈ, ਇੱਥੇ ਰਹਿ ਪੈ ਤੂੰ, ਹੁਣ ਪ੍ਰਸਾਦਾ ਤਾਂ ਹੈ ਨਹੀਂ। ਉਹ ਕਹਿੰਦਾ ਜੀ ਫਿਰ ਖੜ੍ਹ ਜਾਓ, ਮੇਰੇ ਕੋਲ ਇੱਕ ਚੀਜ਼ ਹੈ, ਮੈਨੂੰ ਪਰਤਿਆਵਾ ਲੈਣ ਦਿਓ ਨਾਲੇ ਤਾਂ। ਕਹਿੰਦਾ ਫਿਰ ਸ਼ਾਇਦ ਆਪਾਂ ਇੱਥੇ ਹੀ ਭੋਜਨ ਆ ਜਾਊਗਾ। ਕਹਿੰਦਾ ਕੀ ਆ ਭਾਈ ਤੇਰੇ ਕੋਲੇ? ਕਹਿੰਦਾ ਜੀ ਮੇਰੇ ਕੋਲੇ ਹੈਗਾ ਇੱਕ ਚੀਜ਼ ਆ, ਅੱਜ ਹੀ ਮਿਲੀ ਆ ਮੈਨੂੰ। ਮੈਨੂੰ ਜੀ ਘਿਓ ਦਿਓ ਥੋੜ੍ਹਾ ਜਿਹਾ, ਮੈਂ ਚਿਰਾਗ ਲਾਉਣਾ। ਕਹਿੰਦਾ ਭਾਈ ਘਿਓ ਹੈਗਾ। ਉਹਨੇ ਘਿਓ ਦੇਤਾ, ਮਿੱਟੀ ਦਾ ਚੂੰਗੜਾ ਬਣਾਇਆ, ਉਹਦੇ ਵਿੱਚ ਚਿਰਾਗ ਲਾਤਾ, ਜਲ ਦਾ ਦੇ ਕੇ ਸਿੱਟਾ ਹੱਥ ਫੇਰ ਕੇ ਚੌਂਕੜੀ ਮਾਰ ਕੇ ਕਹਿੰਦਾ ਹੇ ਮਣੀ ਦੇਵਤਾ, ਦੋ ਥਾਲਾਂ ਦੇ ਵਿੱਚ ਚੰਗੇ ਤੋਂ ਚੰਗਾ ਭੋਜਨ ਆ ਜੇ। ਅੱਖਾਂ ਖੋਲ੍ਹਣ ਦੀ ਲੋੜ ਨਹੀਂ ਪਈ, ਭੋਜਨ ਆ ਗਿਆ। ਕਹਿੰਦਾ ਲਓ ਬਾਬਾ ਜੀ ਤੁਸੀਂ ਛਕੋ, ਨਾਲੇ ਮੈਂ ਛਕਦਾ। ਉਹ ਮਹਾਰਾਜ ਨੇ ਸੋਚਿਆ, ਉਹ ਮਹੰਤ ਨੇ ਵੀ ਇਹ ਹੈ ਮੈਂ ਕਿੰਨੇ ਚਿਰਾਂ ਤੋਂ ਤਪੱਸਿਆ ਕਰਦਾ, ਭਗਵਾਨ ਦਾ ਨਾਂ ਲੈਣਾ, ਐਡਾ ਗੁਣ ਤਾਂ ਮੇਰੇ ਕੋਲੇ ਵੀ ਨਹੀਂ ਹੈ। ਉਹਦੇ ਮਨ 'ਚ ਕੀ ਆਈ ਵੀ ਆਪਾਂ ਇਹ ਮਣੀ ਇਹ ਤੋਂ ਖੋਹ ਲਈਏ, ਲਾਲਚ ਆ ਗਿਆ।
ਲਾਲਚ ਆ ਗਿਆ।
ਉਹ ਭਾਈ ਜ਼ਬਰਦਸਤੀ ਕਰਨ ਲੱਗਿਆ ਮਣੀ ਖੋਹਣ ਦੀ। ਉਹ ਕਹਿੰਦਾ ਬਾਬਾ ਜੀ ਮਣੀ ਨਾ ਖੋਹੋ, ਇਹ ਜਿਹੜੀ ਕੰਮ ਦੀ ਖਾਤਰ ਤੁਸੀਂ ਮਣੀ ਖੋਹਨੇ ਹੋ ਨਾ, ਉਹ ਮੈਂ ਤੁਹਾਡਾ ਸੰਪੂਰਨ ਊਂ ਹੀ ਕਰ ਦਿੰਦਾ। ਕਹਿੰਦਾ ਦੱਸ। ਕਹਿੰਦਾ ਮੈਨੂੰ ਤਾਂ ਕਹਿੰਦਾ ਡਾਲੀ ਕਰਨ ਦੀ ਲੋੜ ਹੀ ਨਹੀਂ ਪੈਣੀ, ਮੈਂ ਤਾਂ ਖੋਹਣਾ ਵੀ ਮੇਰਾ ਖਾਣਾ ਆ ਜਾਇਆ ਕਰੂ। ਕਹਿੰਦਾ ਖਾਣਾ ਰੋਜ਼ ਆਇਆ ਕਰੂ, ਆਹ ਜਿਹੜੀ ਜੋਤ ਲੱਗੀ ਵੀ ਹੈ, ਕਹਿੰਦਾ ਇਹ ਜੋਤ ਨਾ ਬੁਝਣ ਦੇਈਂ, ਬੱਤੀ ਨਾਲ ਬੱਤੀ ਲਾ ਕੇ ਹੋਰ ਜੋਤਾਂ ਲਾ ਦੀਂ, ਜਿੰਨਾ ਚਿਰ ਇਹ ਜੋਤ ਨਹੀਂ ਬੁਝੂ, ਜੋ ਚੀਜ਼ ਮਰਜ਼ੀ ਮੰਗੀ ਜਾਈਂ ਉਹੀ ਆਈ ਜਾਊ, ਪਰ ਜੋਤ ਨਾ ਬੁਝਣ ਦੇਈਂ, ਜੋਤ ਚੱਲੀ ਜਾਵੇ। ਕਹਿੰਦਾ ਬਸ ਫਿਰ ਠੀਕ ਹੈ, ਮੈਂ ਬੁਝਣ ਹੀ ਨਹੀਂ ਦਿੰਦਾ, ਮੈਂ ਇਹ ਤੋਂ ਹੋਰ ਲਾ ਕੇ ਰੱਖ ਲੂੰ ਗਾਹਾਂ। ਕਹਿੰਦਾ ਜੀ ਤੈਨੂੰ ਜੋ ਮਰਜ਼ੀ। ਉਹਦਾ ਭਾਈ ਜੋਤ ਲਾ ਕੇ ਉੱਥੇ ਛੱਡ ਗਿਆ, ਉਹਦਾ ਭੋਜਨ ਉਹ ਤੋਂ ਮੰਗ ਲਿਆ ਕਰੇ, ਆਈ ਜਾਇਆ ਕਰੇ ਉਹ ਮਹਾਂਪੁਰਸ਼ ਕੋਲੇ।
ਉਹ ਮਣੀ ਲੈ ਕੇ ਆਪਦੀ ਮੁੰਡਾ ਘਰੇ ਆ ਗਿਆ। ਲਾਲਾ ਕਹਿੰਦਾ, ਉਹ ਕਿੱਧਰ ਛੱਡ ਆਇਆ ਉਹ ਕੁੱਤੇ ਬਿੱਲੀਆਂ ਤੂੰ? ਉਹ ਤੇਰਾ ਬਾਬਾ ਤਾਂ ਨਹੀਂ ਤੇਰੇ ਕੋਲੇ, ਡਰ ਲੱਗਦਾ?
ਅੱਛਾ।
ਕਹਿੰਦਾ, ਨਹੀਂ, ਉਹ ਤਾਂ ਮੈਂ ਬਾਈ ਛੱਡਿਆ ਆ, ਮੇਰੇ ਕੋਲ ਸਮਾਨ ਬਹੁਤ ਹੈ। ਕਹਿੰਦਾ, ਤੇਰੇ ਕੋਲੇ ਕੀ ਹੈ? ਕਹਿੰਦਾ, ਬੜਾ ਕੁਛ ਹੈ।
ਹਾਂ।
ਕਹਿੰਦਾ, ਦੱਸ ਤਾਂ ਸਹੀ ਕੀ ਹੈ? ਕਹਿੰਦਾ, ਪਹਿਲਾਂ ਤਾਂ ਐਂ ਕਰ, ਜਿਹੜਾ ਆਪਣੇ ਬਾਦਸ਼ਾਹ ਹੈ ਨਾ, ਕਹਿੰਦਾ, ਉਹ ਬਾਦਸ਼ਾਹ ਦੀ ਕਚਹਿਰੀ ਜਾ ਬਾਈ ਤੂੰ। ਅਖੇ ਅੱਛਾ। ਕਹਿੰਦਾ, ਉਹਨੂੰ ਐਂ ਕਹਿ ਕੇ ਆ, ਕਹਿੰਦਾ, ਉਹਦੇ ਇੱਕ ਕੁੜੀ ਆ ਵਿਆਹੁਣ ਵਾਲੀ ਰਾਜੇ ਦੇ, ਉਹਨੂੰ ਐਂ ਕਹਿ ਵੀ ਜਿਹੜੀ ਤੇਰੀ ਕੁੜੀ ਆ ਨਾ ਵਿਆਹੁਣ ਵਾਲੀ, ਬਾਦਸ਼ਾਹ ਸਾਹਿਬ, ਤੈਨੂੰ ਐਡਾ ਤਕੜਾ ਬੰਦਾ ਕਿਤੇ ਨਹੀਂ ਮਿਲਣਾ ਮਾਇਆ ਧਾਰੀ। ਅਖੇ ਅੱਛਾ। ਕਹਿੰਦਾ, ਮੇਰਾ ਮੁੰਡਾ ਐਡਾ ਮਾਇਆ ਧਾਰੀ ਆ ਰਾਜਾ ਜੀ, ਉਹ ਤੇਰੇ ਨਾਲੋਂ ਵੀ ਮੂਹਰੇ ਐ, ਆਪਦੀ ਲੜਕੀ ਦਾ ਰਿਸ਼ਤਾ ਮੇਰੇ ਮੁੰਡੇ ਨੂੰ ਕਰ ਦੇ। ਇੰਨੀ ਗੱਲ ਕਹਿ ਆ। ਕਹਿੰਦਾ, ਚੰਗਾ ਭਾਈ, ਕਿਹਾ ਨਾ। ਉਹ ਗਿਆ ਕਚਹਿਰੀ, ਦੁਨੀਆ ਇਕੱਠੀ ਹੋਈ ਬੈਠੀ ਐ, ਕਚਹਿਰੀ ਲੱਗੀ ਵੀ ਐ। ਨਮਸਕਾਰ ਕਰੀ ਰਾਜੇ ਨੂੰ। ਕਹਿੰਦਾ, ਆਓ ਭਾਈ, ਕਿਵੇਂ ਆਏ? ਕਹਿੰਦਾ, ਜੀ ਮੇਰਾ ਲੜਕਾ ਤੁਹਾਡੇ ਨਾਲੋਂ ਵੀ ਅਮੀਰੀ ਐ। ਅਖੇ ਅੱਛਾ। ਕਹਿੰਦਾ, ਉਹਦੇ ਕੋਲੇ ਕੋਈ ਤੋੜਾ ਨਹੀਂ, ਐਸਾ ਉਹਦੇ ਕੋਲੇ ਸਮਾਨ ਹੈ ਕੀਮਤੀ, ਉਹ ਬਾਦਸ਼ਾਹ ਤੇਰੇ ਕੋਲੇ ਵੀ ਹੈ ਨਹੀਂ, ਤੂੰ ਮੁੰਡਾ ਭਾਲਦਾ ਫਿਰਦਾ, ਤੂੰ ਮੇਰੇ ਮੁੰਡੇ ਨੂੰ ਰਿਸ਼ਤਾ ਕਰ ਦੇ। ਇੰਨੀ ਗੱਲ ਕਹੀ ਤੋਂ ਭਾਈ ਉਹ ਲੋਕ ਚਿੰਬੜ ਗਏ ਲਵੇ ਵਾਲੇ ਵੀ ਐਡੀ ਗੱਲ ਕਹਿਣਾ ਰਾਜੇ ਨੂੰ। ਉਹਨੂੰ ਕੁੱਟਣਾ ਸ਼ੁਰੂ ਕਰਤਾ। ਉਹ ਬਹੁਤ ਕੁੱਟਿਆ ਲਾਲਾ, ਛਡਾ ਕੇ ਮਸਾਂ ਘਰੇ ਆਇਆ। ਉਹ ਮੁੰਡੇ ਨੂੰ ਕਹਿੰਦਾ, ਉਹ ਮੂਰਖਾ, ਕਹਿੰਦਾ, ਤੈਂ ਤਾਂ ਮੈਨੂੰ ਕੁਟਾਤਾ, ਮੈਂ ਤਾਂ ਮਸਾਂ ਜਾਨ ਛਡਾ ਕੇ ਆਇਆ। ਕਹਿੰਦਾ, ਕਿਉਂ? ਕਹਿੰਦਾ, ਮੇਰੇ ਤਾਂ ਹੱਡ ਹੱਡ ਦੁਖੀ ਜਾਂਦੇ ਨੇ, ਮੈਂ ਤਾਂ ਕੁੱਟਿਆ ਆਹ ਗੱਲ ਨਾ। ਕਹਿੰਦਾ, ਇਹਦਾ ਨਾ ਫਿਕਰ ਕਰ। ਕਹਿੰਦਾ, ਲਿਆ ਘਿਓ ਲਿਆ ਪੂਰਾ। ਘਿਓ ਲਿਆਂਦਾ, ਚਿਰਾਗ ਲਾਇਆ, ਜਲ ਦਾ ਛਿੱਟਾ ਮਾਰਿਆ, ਪੋਚਾ ਲਾਇਆ। ਕਹਿੰਦਾ, ਹੇ ਮਣੀ ਦੇਵਤਾ, ਆ ਮੇਰੇ ਬਾਈ ਨੂੰ ਜਮਾ ਨੌ ਬਰਨੌ ਕਰ ਦੇ, ਜਿੱਥੇ ਹੱਡਾਂ ਦੇ ਵਿੱਚ ਪੀੜ ਹੈ ਸਭ ਠੀਕ ਕਰ ਦੇ। ਉਹ ਤਾਂ ਜਮਾ ਭਾਈ ਲਾਲਾ ਠੀਕ ਹੋ ਗਿਆ। ਕਹਿੰਦਾ ਵੀ ਚੱਲ ਮੈਂ ਤਾਂ ਠੀਕ ਹੋ ਗਿਆ, ਫਿਰ ਤੇਰੇ ਕੋਲੇ ਜੇ ਸਮਾਨ ਆ ਉਹ ਤਾਂ ਦਿਖਾ। ਕਹਿੰਦਾ, ਉਹ ਵੀ ਦਿਖਾ ਦਿੰਨਾ। ਕਹਿੰਦਾ, ਹੇ ਮਣੀ ਦੇਵਤਾ, ਮੇਰੇ ਕੋਲੇ ਪੰਜ ਖੱਚਰਾਂ ਭਰੀਆਂ ਵੀ ਆ ਜਾਣ, ਇੱਕ ਤਾਂ ਆ ਜੇ ਮੋਹਰਾਂ ਦੀ, ਇੱਕ ਆ ਜੇ ਹੀਰਿਆਂ ਦੀ, ਇੱਕ ਲਾਲਾਂ ਦੀ ਆ ਜੇ ਖੱਚਰ। ਇੰਨੀ ਗੱਲ ਕਹਿਣ ਸਾਰ ਜਦੋਂ ਮਗਰ ਝਾਕਿਆ, ਮਗਰ ਤਿੰਨ ਖੱਚਰਾਂ ਖੜੀਆਂ, ਇੱਕ ਲਾਲਾਂ ਦੀ ਭਰੀ ਵੀ ਹੈ, ਇੱਕ ਹੀਰਿਆਂ ਦੀ ਭਰੀ ਵੀ ਹੈ, ਇੱਕ ਸੋਨੇ ਦੀਆਂ ਮੋਹਰਾਂ ਦੀ ਭਰੀ ਵੀ ਹੈ। ਲਾਹਤੀਆਂ ਲਾਤੀਆਂ ਢੇਰੀਆਂ ਹੈ। ਫਿਰ ਜਦੋਂ ਰਾਜੇ ਨੂੰ ਪਤਾ ਲੱਗਿਆ, ਫਿਰ ਉਹੀ ਰਾਜਾ ਲੱਗ ਗਿਆ ਆ ਕੇ ਕਹਿਣ ਵੀ ਇਹਦੇ ਕੋਲੇ ਐਡਾ ਵੱਡਾ ਗੁਣ ਹੈ। ਸੇਠ ਜੀ, ਮੈਥੋਂ ਗਲਤੀ ਹੋ ਗਈ, ਜੇ ਰਿਸ਼ਤਾ ਲੈਣਾ ਲੜਕੀ ਦਾ ਮੈਂ ਤਿਆਰ ਹਾਂ, ਕਰਾਂਗੇ ਬਈ ਇਹਦੀ ਬੀਬੀ ਨਾਲ ਸਲਾਹ। ਉਹ ਭਰਾਵੋ, ਜਿਹੜਾ ਕੋਈ ਗੁਣ ਹੁੰਦਾ ਨਾ, ਉਹ ਗੁਣ ਨੂੰ ਸਵੀਕਾਂ ਨੇ। ਉਹ ਜੈ ਜੈਕਾਰ ਹੋ ਗਈ। ਉਹ ਸੱਪ ਨੂੰ ਬੁਰਾ ਮੰਨਦਾ ਸੀ, ਉਹ ਸੱਪ ਨੇ ਉਹਦੀ ਜੈ ਜੈਕਾਰ ਕਰਤੀ। ਉਹ ਸੱਪ ਨੇ ਜੈ ਜੈਕਾਰ ਪਤਾ ਕਿਉਂ ਹੋਈ? ਉਹ ਜਿਹੜਾ ਲੜਕਾ ਸੀ ਨਾ, ਉਹਦਾ ਪਿੱਛੇ ਬਹੁਤ ਚੰਗਾ ਕਰਮ ਕਰਿਆ ਹੋਇਆ ਸੀ। ਉਹ ਚੰਗਾ ਕਰਮ ਕਰਨ ਦੇ ਜ਼ਰੀਏ, ਉਹ ਮਹਾਂਪੁਰਸ਼ ਦਾ ਚੰਗਾ ਕਰਮ ਕਰਿਆ ਕਰਕੇ ਉਹਨੂੰ ਫਿਰ ਮਾਇਆ ਵਾਲੀ ਸੁਰੰਗ ਥਿਆ ਗਈ, ਜੈ ਜੈਕਾਰਾਂ ਹੋ ਗਈਆਂ। ਜੈ ਭੋਲੇਨਾਥ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।